ਨਾ ਆਪਾਂ ਆ ਬਹੁਤ ਆ, ਆਓ, ਖੜ ਜਾਓ, ਖੜ ਜਾਓ।
ਉਹ ਚੁੱਪ ਰਹਿ।
ਆ ਆ ਵੇਖੋ, ਆ ਲਓ, ਆ ਉਹਦੇ ਘਰੋਂ ਨਿਕਲੇ ਜੇ।
ਆ ਵੇਖੋ ਬੀਬੀ, ਬੀਬੀਓ ਤੁਸੀਂ ਆਓ।
ਬਹੁਤ ਵਧੀਆ ਹੈ ਨਾ?
ਬਾਬਾ ਜੀ ਬੀਬੀ ਜੀ ਆਓ ਇੱਧਰ ਆਓ, ਆ ਕਰੋ ਦਰਸ਼ਨ।
ਆ ਵੇਖੋ। ਆ ਆ ਨਿਤਨੇਮ ਦੇ ਗੁਟਕੇ ਜੇ ਸਾਰੇ ਸੁਖਮਨੀ ਸਾਹਿਬ ਦੇ, ਸਮਝ ਆਈ ਜੇ?
ਕਿਹੜੇ ਕਿਹੜੇ ਮੰਗਲ ਸਿੰਘ ਦੇ ਨਾਲ ਹੁਣ?
ਸਾਰੇ ਆਂਦੇ ਬੀਬੀਆਂ ਆਂਦੀਆਂ ਬਾਬਾ ਬੜਾ ਵਧੀਆ ਆ। ਵੇਖ ਲਓ, ਸਾਡਾ ਦੁਸ਼ਮਣ ਨਹੀਂ ਕੋਈ ਭੈਣਾ, ਪਰ ਆਹ ਕੰਮ ਵੇਖੋ ਇਹਨਾਂ ਦੇ।
ਵੇਖ ਲਓ, ਆਜੋ, ਮੰਗਲ ਸਿੰਘ ਦੀ ਹੋਰ ਕਰਤੂਤਾਂ ਵੇਖ ਲਓ ਅੰਦਰ ਆਣ ਕੇ ਨਹੀਂ ਤੇ ਹੈ।
ਤੇ ਫੇਰ ਇਹ ਗੁਰੂ ਘਰ ਦੇ ਹੁਣ ਅੱਗੇ ਸਰਕਾਰ ਕਮੇਟੀ ਨੂੰ ਪਤਾ ਹੀ ਆ ਕਿ ਕੁਝ ਦਿਨ ਪਹਿਲਾਂ, ਤਕਰੀਬਨ ਦੋ ਤਿੰਨ ਦਿਨ ਪਹਿਲਾਂ ਜਿਹੜਾ ਇੱਥੇ ਸਿੰਘ ਪਹੁੰਚੇ ਸੀ ਪਿੰਡ ਰਾਮਪੁਰਾ ਜਿਹੜਾ, ਕਿਉਂਕਿ ਇੱਥੇ ਸਾਨੂੰ ਪਤਾ ਲੱਗਾ ਸੀ ਵੀ ਗੁਰੂ ਸਾਹਿਬ ਜੀ ਦੇ ਪਵਿੱਤਰ ਅੰਗਾਂ ਦੀ ਬੇਅਦਬੀ ਹੋਈ ਹੈ। ਪਰ ਜਦੋਂ ਅਸੀਂ ਪਹੁੰਚੇ ਸੀ, ਸਾਰਾ ਇੱਥੇ ਹਾਲਾਤ ਵੇਖੇ ਸੀ, ਉੱਥੋਂ ਸਪਸ਼ਟ ਹੋ ਗਿਆ ਸੀ ਕਿ ਕੁਝ ਲੋਕਾਂ ਦੀ ਆਪਸੀ ਖਹਿਬਾਜ਼ੀ ਚੌਧਰ ਦੀ ਖਾਤਰ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੇ ਲਈ ਪੰਜ ਛੇ ਬੰਦੇ ਜਿਹੜੇ ਸੀਗੇ ਉਹ ਕਲਪਟ ਨੇ ਜਿਹੜੇ ਫਿਲਹਾਲ ਉਹਨਾਂ ਦੇ ਵੱਲੋਂ ਇਹ ਸਾਰੀ ਕਰਤੂਤ ਜਿਹੜੀ ਉਹ ਕੀਤੀ ਗਈ। ਉਹਨਾਂ ਵਿੱਚ ਦੋਸ਼ੀ ਕਿਹੜਾ, ਉਹਦੇ ਵਾਸਤੇ ਅਸੀਂ ਪ੍ਰਸ਼ਾਸਨ ਨੂੰ ਉਸ ਦਿਨ ਦੇ ਹੀ ਤਰਲੇ ਮਿੰਨਤਾਂ ਕਰੀ ਜਾਂਦੇ ਵੀ ਲੱਭੋ, ਪਰ ਨਹੀਂ, ਕੰਨਾਂ ਤੇ ਕੋਈ ਜੂੰ ਨਹੀਂ ਸਰਕਦੀ ਉਹਨਾਂ ਦੇ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਦਬਾਅ ਬਣਾਇਆ ਗਿਆ ਸੀ। ਪਰ ਹੁਣ ਅ, ਸਾਰੀਆਂ ਜਥੇਬੰਦੀਆਂ ਦੇ ਸਤਿਕਾਰਯੋਗ ਜਿੰਨੇ ਵੀ ਸਾਡੇ ਆਗੂ ਸਾਹਿਬਾਨ ਨੇ, ਉਹ ਇੱਥੇ ਸਾਰੇ ਪਹੁੰਚੇ ਨੇ ਅੱਜ। ਸੋ ਅੱਜ ਅਸੀਂ ਹੁਣ ਪ੍ਰਸ਼ਾਸਨ ਦੇ ਕੋਲ ਜਿਹੜਾ ਉਹ ਜਾ ਰਹੇ ਹਾਂ ਬੰਦਿਆਂ ਨੂੰ, ਦੋਸ਼ੀਆਂ ਨੂੰ ਨਾਲ ਲਿਆ ਕੇ, ਕਿਉਂਕਿ ਪ੍ਰਸ਼ਾਸਨ ਜਿਹੜਾ ਸੀਗਾ ਸਾਨੂੰ ਕਹੀ ਜਾਂਦਾ ਸੀ ਅਸੀਂ ਕਰ ਰਹੇ ਹਾਂ, ਪਰ ਕਰ ਕੁਝ ਨਹੀਂ ਸੀ ਰਿਹਾ। ਸੋ ਅੱਜ ਜਿਹੜਾ ਵਾ ਉਹ ਸਾਰੇ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਉਹਨਾਂ ਨਾਲ ਗੱਲ ਕੀਤੀ ਆ ਤੇ ਜਾ ਰਹੇ ਹਾਂ ਦੋਸ਼ੀ ਨੂੰ ਇਹ ਕਰਨ ਵਾਸਤੇ ਵੀ ਦੇਖਦੇ ਹਾਂ ਵੀ ਦੋਸ਼ੀ ਕਿਹੜਾ ਉਹ ਕੱਢਦੇ ਆ ਤੇ ਕਿਹੜਾ ਨਿਕਲਦਾ। ਪਰ ਜਿਹੜੀ ਸਭ ਤੋਂ ਵੱਡੀ ਤਰ੍ਹਾਂ
ਜਿਹਨੇ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਇੱਥੇ ਹੋ ਕੇ ਗਏ, ਖਾਪਰਖੇੜੀ ਜਿਹੜਾ ਮੈਂਬਰ ਆ ਸ਼੍ਰੋਮਣੀ ਕਮੇਟੀ ਦਾ, ਉਹਦੇ ਨਾਲ ਭਾਈ ਤਰਲੋਚਨ ਸੋਹਲ ਨੇ ਗੱਲ ਕੀਤੀ ਕਿ ਪੁਲਿਸ ਬਹੁਤ ਢਿੱਲੀ ਕਾਰਵਾਈ ਆ।
ਰਣੀਕੇ ਦੇ ਮੁੰਡੇ ਨਾਲ ਵੀ ਗੱਲ ਹੋਈ, ਪ੍ਰਚਾਰ ਕੋਈ ਅਹ ਸ਼੍ਰੋਮਣੀ ਕਮੇਟੀ ਮੈਂਬਰ ਆ ਗੁਰਦੁਆਰਾ।
ਸ਼੍ਰੋ- ਰਣੀ ਕਿਆਣਾ ਦੀ ਗੱਲ ਹੋਈ, ਉਹ ਸ਼੍ਰੋਮਣੀ ਕਮੇਟੀ ਦਾ ਮੈਂਬਰ ਹੈ, ਪਰ ਇਹਨਾਂ ਨੂੰ ਕੋਈ ਨਹੀਂ, ਇਹਨੂੰ ਕੇਵਲ ਵੋਟਾਂ ਦੇ ਨਾਲ ਹੀ ਆ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦੇ ਸਤਿਕਾਰ ਹਿੱਤੀ ਤੋਂ ਆਏ ਆ। ਇੱਥੋਂ ਧੰਨ ਗੁਰੂ ਗ੍ਰੰਥ ਸਾਹਿਬ ਜਿਹੜੇ ਉਹਨਾਂ ਦੀ ਬੇਅਦਬੀ ਕੀਤੀ ਗਈ ਆ, ਉਹ ਰਾਮਸਰ ਵਿਖੇ ਸੁਭਾਇਮਾਨ ਕਰ ਦਿੱਤੇ ਗਏ ਨੇ ਗੱਲ ਨੂੰ ਖਤਮ ਕਰਨ ਵਾਸਤੇ। ਦੂਸਰਾ ਇਹ ਹੈ ਕਿ ਕੋਈ ਪ੍ਰਸ਼ਾਸਨ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਇਹਨਾਂ ਬੰਦਿਆਂ ਦੋਸ਼ੀਆਂ ਤੇ ਕਿ ਕਿਹੜਾ ਦੋਸ਼ੀ ਹੈ। ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਅਸੀਂ ਆਹ ਕਰ ਰਹੇ ਹਾਂ। ਜਦੋਂ ਅਸੀਂ ਮੰਗਲ ਸਿੰਘ ਦੇ ਘਰ, ਜਿਹੜਾ ਪਹਿਲਾਂ ਇੱਥੇ ਪੰਦਰਾਂ ਸਾਲ ਤੋਂ ਗੁਰੂ ਘਰ ਤੋਂ ਰੋਟੀ ਖਾਂਦਾ ਰਿਹਾ, ਉਹਨੇ ਆਪਣੇ ਘਰ ਸੁ- ਪ੍ਰਕਾਸ਼ ਕਰ ਲਿਆ। ਜਦੋਂ ਪ੍ਰਕਾਸ਼ ਕੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਉਦੋਂ ਸਾਨੂੰ ਜਦੋਂ ਦਰਸ਼ਨ ਕਰਨ, ਘਰਾਂ ਵਿੱਚ ਚੋਰੀਆਂ ਹੋ ਰਹੀਆਂ ਨੇ ਲਗਾਤਾਰ, ਕੀ ਆ ਪਹਿਰੇਦਾਰੀ ਨਹੀਂ। ਗੁਰੂ ਘਰ ਦੇ ਵਿੱਚ ਬੇਅਦਬੀਆਂ ਹੋ ਰਹੀਆਂ, ਗੁਰੂ ਘਰ ਵਿੱਚ ਪਹਿਰੇਦਾਰੀ ਨਹੀਂ। ਇਹ ਸਾਨੂੰ ਸੋਚਣਾ ਚਾਹੀਦਾ ਕਿ ਗੁਰੂ ਘਰ ਪਿੰਡਾਂ ਵਿੱਚ ਕਿੰਨੇ ਹੋਣੇ ਚਾਹੀਦੇ ਤੇ ਕਿਹੜੇ ਕਿਹੜੇ ਗੁਰੂ ਘਰ ਵਿੱਚ ਸਵੇਰੇ ਹੁਕਮਨਾਮੇ ਦੀ ਕਥਾ, ਸ਼ਾਮ ਨੂੰ ਇਤਿਹਾਸ ਦੀ ਕਥਾ ਹੁੰਦੀ ਹੈ। ਉੱਥੇ ਉੱਥੇ ਸਤਿਗੁਰਾਂ ਦਾ ਪ੍ਰਕਾਸ਼ ਹੋਣਾ ਚਾਹੀਦਾ। ਜਿੱਥੇ ਕੋਈ ਸੇਵਾ ਸੰਭਾਲ ਮਰਜ਼ਾਦਾ 'ਚ ਨਹੀਂ, ਉੱਥੋਂ ਸਤਿਗੁਰਾਂ ਨੂੰ ਲੈ ਆਉਣਾ ਚਾਹੀਦਾ।
ਸਵੇਰ ਦੀ ਭੱਜ ਨੱਠ, ਖੱਜਲ ਖਰਾਬੀ ਤੇ ਪ੍ਰਸ਼ਾਸਨ ਨੂੰ ਵਾਰ-ਵਾਰ ਕਹਿਣ ਤੋਂ ਬਾਅਦ ਜਿਹੜੇ ਬੰਦੇ ਸ਼ੱਕੀ ਸੀ ਉਹਨਾਂ ਨੂੰ ਇੱਥੇ ਥਾਣੇ ਲਿਆਂਦਾ ਵਾ ਪ੍ਰਸ਼ਾਸਨ ਨੇ। ਹੁਣ ਸਾਨੂੰ ਕਹਿ ਰਹੇ ਸੀ ਪੁੱਛਗਿੱਛ ਕਰ ਰਹੇ ਆ। ਉਹ ਸਿੰਘ ਜਿਹੜੇ ਸਵੇਰ ਦੇ ਸਾਰੇ ਇੱਥੇ ਡਟੇ ਹੋਏ ਨੇ ਸੋ ਜਲਦੀ ਜਿਹੜਾ ਵਾ ਉਹ ਮਹਾਰਾਜ ਕਿਰਪਾ ਕਰਨ ਪਤਾ ਲੱਗੇ ਵੀ ਕਿਹੜਾ ਦੋਸ਼ੀ ਆ ਤੇ ਜੋ ਵੀ ਸਜ਼ਾ ਮਹਾਰਾਜ ਵੱਲੋਂ ਹੁਕਮ ਜਿੱਦਾਂ ਵੀ ਹੋਊਗੀ ਉਹਨੂੰ ਦਿਵਾਉਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਆ। ਪਰ ਇੱਕ ਚੀਜ਼ ਜਿਹੜੀ ਕਰਨ ਵਾਲੀ ਉਹ ਆ ਵੀ ਪ੍ਰਸ਼ਾਸਨ ਦੇ ਵੱਲੋਂ ਬਹੁਤ ਜ਼ਿਆਦਾ ਢਿੱਲ ਇਹਨਾਂ ਮਾਮਲਿਆਂ ਵਿੱਚ ਕੀਤੀ ਜਾਂਦੀ ਆ। ਇੱਥੋਂ ਤੱਕ ਵੀ ਹੋਇਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਡੇ ਸਿੰਘਾਂ ਨੂੰ ਪਤਾ ਲੱਗਾ ਵੀ ਉਹ ਗੱਲ ਕਰਦੇ ਸੀ, ਇਹ ਵੀ ਕਿਹਾ ਗਿਆ ਵੀ ਅਕਾਲੀ ਹੁਣਾਂ ਨੂੰ ਜਾਂ ਬਾਕੀ ਸਿੰਘਾਂ ਨੂੰ ਕਿਉਂ ਤੁਸੀਂ ਬੁਲਾਇਆ। ਪਿੰਡ ਵਾਲਿਆਂ ਨੂੰ ਕਿਹਾ ਸ਼੍ਰੋਮਣੀ ਕਮੇਟੀ ਦੇ ਬੰਦਿਆਂ ਨੇ ਵੀ ਇਹਨਾਂ ਦੇ ਆ ਕੇ ਰੌਲਾ ਪਾਤਾ, ਆਪਾਂ ਇੱਥੇ ਬਹਿ ਕੇ ਗੱਲ ਨਿਬੇੜ ਲੈਣੀ ਸੀ ਅੰਦਰੋਂ ਖਾਤੀ। ਸੋ ਆਹ ਸਾਡੀ ਸੰਸਥਾਵਾਂ ਦੇ ਵੀ ਜਿਹੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਪ੍ਰਚਾਰਕ ਹਾਂ ਜਾਂ ਜ਼ਿੰਮੇਵਾਰ ਬੰਦੇ ਆ, ਉਹਨਾਂ ਦੀ ਸੋਚ ਵੀ ਇੱਥੇ ਖੜੀ ਆ ਕਿ ਮਸਲਾ ਯਾਨੀ ਕਿ ਇਹ ਜੇ ਅਕਾਲੀ ਹੋਣੀ ਪਰਮਜੀਤ ਵਰਗੇ ਜਾਂ ਬਾਕੀ ਸਿੰਘ ਆ ਜਾਣਗੇ ਤੇ ਵੱਡਾ ਹੋ ਜਾਊਗਾ, ਤੇ ਇਹਨਾਂ ਨੂੰ ਨਾ ਬੁਲਾਉਂਦੇ ਤੇ ਆਪਾਂ ਇੱਥੇ ਨਿਬੇੜ ਲੈਣਾ ਸੀ। ਦੱਸੋ, ਗੁਰੂ ਸਾਹਿਬ ਦੀ ਬੇਅਦਬੀ ਹੋਈ ਹੋਵੇ ਤੇ ਇਦਾਂ ਦੀਆਂ ਜਿਹੜੀਆਂ ਇਹ ਗੱਲਾਂ ਸੋਚਣ ਤੇ ਕਰਨ ਤੇ ਹਾਸੋ ਹੀਣੀ ਵਾਲੀ ਗੱਲ ਹੀ ਆ। ਬਾਕੀ ਦੇਖਦੇ ਹਾਂ ਪ੍ਰਸ਼ਾਸਨ ਹੁਣ ਕੀ ਕਰਦਾ ਕਿ। ਧੰਨਵਾਦ।